ਹਲਕਾ ਡੇਰਾ ਬਾਬਾ ਨਾਨਕ ਤੋਂ ਅਕਾਲੀ ਦਲ ਪਾਰਟੀ ਦੇ ਹਲਕਾ ਇੰਚਾਰਜ ਰਹੇ ਰਵੀਕਰਨ ਸਿੰਘ ਕਾਹਲੋਂ ਨੇ ਅਕਾਲੀ ਪਾਰਟੀ ਵੱਲੋਂ ਪਾਰਟੀ ਚੋਂ ਕੱਢੇ ਜਾਣ ਤੋਂ ਬਾਅਦ Bjp party ਵਿੱਚ ਸ਼ਾਮਲ ਹੁੰਦੇ ਹੀ ਬਿਕਰਮਜੀਤ ਮਜੀਠਾ ਤੇ ਸਾਧੇ ਨਿਸ਼ਾਨੇ। ਰਵੀਕਰਨ ਸਿੰਘ ਕਾਹਲੋਂ ਨੇ ਕਿਹਾ ਕਿ ਬਿਕਰਮਜੀਤ ਮਜੀਠਾ ਨੇ ਅਕਾਲੀ ਪਾਰਟੀ ਦਾ ਬੇੜਾ ਗਰਕ ਕਰ ਦਿੱਤਾ ਹੈ। ਇੱਥੇ ਹੀ ਬੋਲਦੇ ਹੋਏ ਰਵੀਕਰਨ ਸਿੰਘ ਕਾਹਲੋਂ ਨੇ ਕਿਹਾ ਕਿ ਬਿਕਰਮਜੀਤ ਮਜੀਠਾ ਨੇ ਮੇਰੇ ਉੱਪਰ ਬਹੁਤ ਜ਼ਿਆਦਾ ਚੜ੍ਹਾਈਆਂ ਕੀਤੀਆਂ। ਰਵੀਕਰਨ ਸਿੰਘ ਕਾਹਲੋਂ ਨੇ ਕਿਹਾ ਕਿ ਬਿਕਰਮਜੀਤ ਮਜੀਠਾ ਨਹੀਂ ਸੀ ਚਾਹੁੰਦਾ ਕਿ ਮੈਂ ਫਤਿਹਗੜ੍ਹ ਚੂੜੀਆਂ ਤੋਂ ਜਿੱਤ ਕੇ ਐਮਐਲਏ ਬਣਾਂ, ਇਸ ਲਈ ਮੈਨੂੰ ਡੇਰਾ ਬਾਬਾ ਨਾਨਕ ਭੇਜ ਦਿੱਤਾ ਗਿਆ ਸੀ। ਇੱਥੇ ਹੀ ਬੋਲਦੇ ਹੋਏ ਰਵੀਕਰਨ ਸਿੰਘ ਕਾਹਲੋਂ ਨੇ ਕਿਹਾ ਕਿ ਜਦ ਮੈਂ ਬਲਾਤਕਾਰੀਏ ਸੱਜਣ ਨੂੰ ਪਾਰਟੀ ਵਿੱਚ ਸ਼ਾਮਲ ਨਾ ਕਰਨ ਬਾਰੇ ਕਿਹਾ ਤਾਂ ਪਾਰਟੀ ਨੇ ਉਲਟ ਮੈਨੂੰ ਹੀ ਪਾਰਟੀ ਵਿੱਚੋਂ ਬਾਹਰ ਕੱਢ ਦਿੱਤਾ। ਇਸ ਮੌਕੇ ਰਵੀਕਰਨ ਸਿੰਘ ਕਾਹਲੋਂ ਦੇ ਨਾਲ ਕਈ ਹੋਰ ਵੀ ਡੇਰਾ ਬਾਬਾ ਨਾਨਕ ਤੋਂ ਸੀਨੀਅਰ ਅਕਾਲੀ ਵਰਕਰਾਂ ਨੇ Bjp party join ਕੀਤੀ।
ਹਾਲਾਤ ਪਹਿਲੋਂ ਹੀ ਬਦ ਤੋਂ ਬਦਤਰ ਨੇ। ਜਿਹੜਾ ਬੰਦਾ ਪਾਰਟੀ 'ਚ ਕੋਈ ਗੱਲ ਕਰਦਾ, ਉਹਦਾ ਗਲਾ ਦਬਾ ਦਿੱਤਾ ਜਾਂਦਾ ਜਾਂ ਉਹਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ। ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨਾਲ ਇਹਦੀ ਯਾਰੀ ਸੀ। ਇਹਨੇ ਕਿਹਾ ਵੀ ਜੇ ਉਹਦੇ ਅੱਗੇ ਸਟਰੋਂਗ ਕੈਂਡੀਡੇਟ ਹੋਇਆ ਤੇ ਉਹਨੇ ਹਾਰ ਜਾਣਾ। ਇਹਨਾਂ ਚੁੱਕ ਕੇ ਮੈਨੂੰ ਡੇਰਾ ਬਾਬਾ ਨਾਨਕ ਭੇਜ ਦਿੱਤਾ। ਇਹਨਾਂ ਕਿਹਾ ਵੀ ਉੱਥੇ ਸੁਖਜਿੰਦਰ ਸਿੰਘ ਰੰਧਾਵਾ ਤਗੜਾ ਕੈਂਡੀਡੇਟ ਆ, ਇਹ ਉੱਥੇ ਮਾੜਾ ਕੈਂਡੀਡੇਟ ਹੋਊਗਾ ਤੇ ਇਹਨੇ ਹਾਰ ਜਾਣਾ ਤੇ ਇਹਦਾ ਸਿਆਸੀ ਜਿਹੜਾ ਕੈਰੀਅਰ ਹੈ ਉਹ ਖਤਮ ਹੋ ਜੂ। ਪਰ ਗੁਰੂ ਮਹਾਰਾਜ ਨੂੰ ਹੋਰ ਮਨਜ਼ੂਰ ਸੀ। ਵੱਡੇ ਵੱਡੇ ਜਿਹੜੇ ਹਾਥੀ ਸੀ ਨਾ, ਉਹ ਤੇ ਡਿੱਗ ਪਏ। ਕੋਈ 30,000 ਤੇ ਡਿੱਗਿਆ, ਕੋਈ 35,000 ਤੇ ਡਿੱਗਿਆ, ਕਈਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਮੇਰੇ ਵਰਗਾ ਜਿਹੜਾ ਗਧਾ ਸੀ ਨਾ ਜੀ, ਉਹ 234 ਵੋਟਾਂ ਤੇ ਹਾਰ ਗਿਆ। ਇਹਨਾਂ ਨੂੰ ਇਹ ਗਵਾਰਾ ਨਹੀਂ ਸੀ। ਅਸੀਂ ਜੰਮੇ ਅਕਾਲੀ ਆ, ਇਹ ਧਰਤੀ ਚੋਂ ਪੁੱਟ ਕੇ ਬੂਟਾ ਲਾਇਆ ਇਹਨਾਂ ਦੇ ਬਣਾਏ ਅਕਾਲੀ ਆ। ਚਲੋ, ਸਰਦਾਰ ਬਿਕਰਮ ਸਿੰਘ ਨੇ ਜਿੰਨੀਆਂ ਚੜ੍ਹਾਈਆਂ ਕਰ ਦਿੱਤੀਆਂ, ਜੋ ਪਾਰਟੀ ਦਾ ਬੇੜਾ ਗਰਕ ਕਰ ਦਿੱਤਾ ਵਾ, ਉਹ ਤੁਹਾਡੇ ਸਾਹਮਣੇ। ਮਾਝਾ 2007 ਤੋਂ ਥੱਲੇ ਆਉਣਾ ਸ਼ੁਰੂ ਹੋਇਆ। ਕਿੰਨੇ ਪਰਿਵਾਰ ਜਿਹੜੇ ਸੀ, ਸਰਦਾਰ ਬਿਕਰਮ ਸਿੰਘ ਨੇ ਉਹਨਾਂ ਦੀ ਸਿਆਸੀ ਜੀਵਨ ਤਬਾਹ ਕਰਕੇ ਰੱਖ ਦਿੱਤਾ। ਬ੍ਰਹਮਪੁਰਾ ਜੀ, ਡਾਕਟਰ ਰਤਨ ਸਿੰਘ ਹੁਣੀ, ਸੇਖਵਾਂ ਸਾਹਿਬ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਮੇਰੇ ਪਿਤਾ ਜੀ, ਸਾਰਿਆਂ ਦਾ ਸਿਆਸੀ ਜੀਵਨ ਤਬਾਹ ਕਰਕੇ ਇਹਨੇ ਬੰਦੇ ਉਹ ਰੱਖੇ ਜਿਹੜੇ ਸਿਰਫ ਤੇ ਸਿਰਫ ਇਹਦੇ ਗੋਡੀਂ ਹੱਥ ਲਾਉਂਦੇ ਸੀ। ਮੈਂ ਤੇ ਸਿਰਫ ਇੱਕੋ ਹੋਕਾ ਦਿੱਤਾ ਸੀ ਕਿ ਪਾਰਟੀ ਦੇ ਵਿੱਚ ਬਲਾਤਕਾਰੀ ਸੱਜਣ ਨਹੀਂ ਲੈਣਾ, ਕਿਉਂਕਿ ਸਿੰਘ ਜਿਹੜੇ ਸੀ, ਜਾਖੜ ਸਾਹਿਬ, ਜਦੋਂ ਪੁਰਾਣਾ ਸਮਾਂ ਸੀ ਨਾ, ਜਦੋਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਚੁੱਕ ਕੇ ਮੁਸਲਮਾਨ ਲੈ ਜਾਂਦੇ ਸੀ ਨਾ, ਤੇ ਸਿੱਖ ਉਹਨਾਂ ਦੀ ਰਾਖੀ ਕਰਦੇ ਹੁੰਦੇ ਸੀ। ਤੇ ਇਹ ਸੱਜਣ ਜਿਨ੍ਹਾਂ ਨੂੰ ਇਹ ਸ਼ਾਮਲ ਕਰਨਾ ਚਾਹੁੰਦੇ ਨੇ, ਉਹਨਾਂ ਦੀਆਂ ਪੱਤਾਂ ਰੋਲਦੇ ਨੇ। ਤੇ ਮੈਂ ਉਸ ਪੱਤ ਜਿਹੜੀ ਚੁੱਕਣ ਵਾਲਾ, ਲੁੱਟਣ ਵਾਲਾ ਬੰਦਾ ਸੀ, ਉਹਦੇ ਬਰਖਲਾਫ ਆਵਾਜ਼ ਖੜਾਈ ਤੇ ਆਹ ਮੈਨੂੰ ਉਹਦਾ ਖਮਿਆਜਾ ਮਿਲਿਆ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਜੇ ਮੈਨੂੰ ਇਹੋ ਜਿਹੀ ਸਜ਼ਾ ਜਿੰਨੀਆਂ ਵੀ ਹੋਰ ਦੇਣੀਆਂ ਸੀ ਦੇ ਲੈਂਦੇ, ਪਰ ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਤੁਹਾਨੂੰ ਇਹੋ ਹੀ ਵਿਸ਼ਵਾਸ ਦਵਾਉਣਾ ਕਿ ਜਿਹੜਾ ਵੀ ਹੁਕਮ ਲਾਓਗੇ, ਜਿਹੜੀ ਵੀ ਡਿਊਟੀ ਲਾਓਗੇ, ਉਹਨੂੰ ਖਿੜੇ ਮੱਥੇ ਪ੍ਰਵਾਨ ਕਰਕੇ ਇੱਕ ਵਰਕਰ ਬਣ ਕੇ ਮੈਂ ਤੁਹਾਡੇ ਕੋਲੋਂ ਕੋਈ ਮੰਗ ਨਹੀਂ ਮੰਗੀ ਨਾ, ਮੈਨੂੰ ਸਿਰਫ ਇੰਨਾ ਦਿਓ ਕਿ ਮੇਰੇ ਤੇ ਆਸ਼ੀਰਵਾਦ ਵਾਲਾ ਹੱਥ ਰੱਖਿਓ। ਤੁਸੀਂ ਮੇਰੇ ਬਾਪ ਦੀ ਜਗ੍ਹਾ ਤੇ ਜੇ, ਉਸ ਸਿਰ ਤੇ ਮੇਰੇ ਬਾਪ ਵਾਲਾ ਹੱਥ ਰੱਖਿਓ ਤੇ ਮੈਂ ਜਿਹੜੀ ਤੁਸੀਂ ਡਿਊਟੀ ਉਹਨੂੰ ਪੂਰੀ ਨਿਭਾਊਂਗਾ। ਸਾਰਿਆਂ ਦਾ।